ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਭ ਨੂੰ ਪਤਾ ਵੈ, ਹੈਲੋ, ਹੈਲੋ, ਆਪਾਂ ਸਭ ਨੂੰ ਪਤਾ ਕਿ ਕੱਲ੍ਹ ਤੋਂ 12 ਤਰੀਕ ਤੋਂ ਜ਼ਿਲ੍ਹਾ ਕਪੂਰਥਲਾ ਪਿੰਡ ਨੰਗਲ ਲੁਬਾਣਾ ਦੇ ਗਰਾਊਂਡ ਵਿੱਚ ਕ੍ਰਿਕਟ ਦੇ ਮੈਚ ਚੱਲ ਰਹੇ ਆ ਤੇ ਮੈਚ ਬਾਈ ਗੁਰਪ੍ਰੀਤ ਸਿੰਘ ਕਰਾ ਰਹੇ ਆ। ਬਾਹਰ ਵਾਲੇ ਭਰਾਵਾਂ ਸਹਿਯੋਗ ਨਾਲ ਮੈਚ ਚੱਲ ਰਹੇ ਆ ਤੇ ਬਾਹਰੋਂ ਸਾਰੇ ਵੀਰ ਭੈਣ ਭਰਾ ਬਹੁਤ ਵਧੀਆ ਸਹਿਯੋਗ ਕਰ ਰਹੇ ਆ। ਤੇ ਆਪਾਂ ਸਭ ਨੂੰ ਪਤਾ, ਇਹ ਜੋ ਗਰਾਊਂਡ ਹੈ ਪਿੰਡ ਨੰਗਲ ਲੁਬਾਣਾ ਦਾ, ਇਹਦੀ ਦੇਖ ਰੇਖ NRI group Nangal Lubana ਕਰ ਰਿਹਾ ਹੈ ਤੇ ਗਰਾਊਂਡ ਵਿੱਚ ਬੜੇ ਵਧੀਆ ਕੰਮ ਹੋਏ ਆ। ਜਿਹੜਾ ਸਾਊਂਡ ਸਿਸਟਮ ਹੈ, ਗੁਰਬਾਣੀ ਹੈ, ਹੋਰ ਵੀ ਪੱਕੇ ਟਰੈਕ, ਕੈਮਰੇ, 24 ਘੰਟੇ ਸਵੇਰ ਸ਼ਾਮ ਗੁਰਬਾਣੀ ਕਥਾ ਚੱਲਦੀ ਹੈ। ਤੇ ਗਰਾਊਂਡ ਵਿੱਚ ਕੰਮ ਕਰਨ ਵਾਲੇ ਸਾਡੇ ਵੀਰ ਭੈਣ ਜਾਂ ਗਰਾਊਂਡ ਵਿੱਚ ਵਰਕ ਕਰਦੇ ਆ, ਜਿਨ੍ਹਾਂ ਵਿੱਚ ਭਾਈ ਸਰਵਣ ਛੱਬਾ ਸਾਹਿਬ, ਭਾਈ ਸ਼ਿੰਦਰਪਾਲ ਸਿੰਘ, ਭਾਈ ਹਰਜੀਤ ਸਿੰਘ ਤੇ ਭਾਈ ਹਰਮਨ ਸਿੰਘ ਬਾਬਾ, ਗੁਰਵਿੰਦਰ ਸਿੰਘ ਗਿੱਪ, ਬਲਵਿੰਦਰ ਸਿੰਘ ਟੇਨੋ, ਜੋ ਗਰਾਊਂਡ ਲੈਵਲ ਤੇ ਕੰਮ ਕਰਦੇ ਆ। ਤੇ ਬਾਹਰ ਵਾਲੇ ਭਰਾਵਾਂ ਦਾ ਜੇ ਨਾਮ ਲਈਏ, ਨਾਮ ਦਾ ਲੰਬੀ ਲਿਸਟ ਹੋ ਜਾਣੀ ਹੈ। ਇਹ ਜੋ ਗਰਾਊਂਡ ਹੈ ਤਿਆਰ ਕਰਨ ਚ, ਇਹ ਗਰਾਊਂਡ ਤਿਆਰ ਕਰਨ ਵਿੱਚ ਆਪਾਂ ਨੂੰ 3 ਸਾਲ ਲੱਗੇ ਆ ਤੇ 3 ਸਾਲਾਂ ਵਿੱਚ ਆਹੀ ਭਰਾ ਜਿਹੜੇ ਮੇਰੇ ਨਾਲ ਖੜੇ ਆ, ਕੁਝ ਭਰਾ ਬਾਹਰ ਹੈ, ਇੱਕ ਦੋ ਮਹੀਨੇ ਵਾਸਤੇ ਗਏ ਹੋਏ ਆ, ਹਾਰਡ ਵਰਕ ਕੀਤਾ ਵਾ, ਇਹ ਪਸੀਨਾ ਕੱਢਿਆ ਵਾ। ਤੇ ਮੈਂ ਸੋਚਦਾ ਸੀਗਾ ਕਿ ਜੇ ਇਹ ਗਰੁੱਪ ਨਾ ਹੁੰਦਾ, ਇਹ ਗਰਾਊਂਡ ਨਹੀਂ ਸੀ ਹੋਣਾ। ਸਭ ਤੋਂ ਪਹਿਲਾਂ ਇਹ ਪਿੰਡ ਵਿੱਚ ਸ਼ੁਰੂਆਤ ਕੀਤੀ ਜੋ ਦਰਖਤ ਲਾ ਕੇ ਉੱਥੋਂ ਹੀ ਗਰੁੱਪ ਸਟਾਰਟ ਕੀਤਾ ਸੀਗਾ। ਉਸ ਤੋਂ ਬਾਅਦ ਅਸੀਂ ਦੋ ਗਰੁੱਪ ਬਣਾਏ ਆ, ਇੱਕ ਗਰੁੱਪ ਪਿੰਡ 'ਚ ਕੰਮ ਕਰਦਾ ਤੇ ਇੱਕ ਗਰੁੱਪ ਸਾਡਾ ਜੋ NRI group Nangal Lubana, ਜੋ ਨੌਜਵਾਨਾਂ ਦਿਲਾਂ 'ਚ ਧੜਕਣ ਬਣ ਚੁੱਕਿਆ ਵਾ, ਤੇ ਸਾਡਾ ਗਰੁੱਪ ਗਰਾਊਂਡ ਵਿੱਚ ਕੰਮ ਕਰਦਾ। ਇਹ ਜੋ ਗਰਾਊਂਡ ਹੈ, NRI group ਨੇ ਬਣਾਇਆ ਵਾ, ਬਹੁਤ ਬੜੀ ਮਿਹਨਤ ਕੀਤੀ ਹੈ। ਤੇ ਇਸ ਗਰੁੱਪ ਦੀਆਂ ਜੋ ਸਿਫਤਾਂ ਦਾ, ਗੱਲਾਂ ਦਾ, ਸਟੇਟਾਂ ਤੋਂ ਇਲਾਵਾ ਬਾਹਰ ਵਿਦੇਸ਼ਾਂ 'ਚ ਹੁੰਦੀਆਂ ਵਾ। ਤੇ ਬਾਹਰ ਵਾਲੇ ਭਰਾਵਾਂ ਦਾ ਬਾਰ-ਬਾਰ ਧੰਨਵਾਦ ਕਰਦਾ ਵਾ, ਜਿਹੜੇ ਗਰਾਊਂਡ ਵਿੱਚ ਕੰਮ ਕਰਦੇ ਆ, ਇਹਨਾਂ ਦਾ ਵੀ ਬਾਰ-ਬਾਰ ਧੰਨਵਾਦ ਕਰਦਾ, ਕਿਉਂਕਿ ਸਵੇਰ ਸ਼ਾਮ ਦਿਨ ਰਾਤ ਇਸ ਗਰਾਊਂਡ 'ਚ ਕੰਮ ਕੀਤਾ ਵਾ, ਬੜੀ ਮਿਹਨਤ ਕੀਤੀ ਹੈ। ਅੱਜ ਭਾਵੇਂ ਅਸੀਂ ਸੋਹਣੀਆਂ ਪੱਗਾਂ ਬੰਨ੍ਹ ਖੜੇ ਆ, ਪਰ ਅਸੀਂ ਸਿਖਰ ਦੁਪਹਿਰੇ ਇੱਥੇ ਕੱਟੇ ਆ, ਅਸੀਂ ਰਾਤਾਂ ਕੱਟੀਆਂ ਇੱਥੇ, ਬੜੀ ਮਿਹਨਤ ਕੀਤੀ ਹੈ। ਹਰੇ ਦਰਖਤ ਲੱਗੇ ਆ, ਬਾਥਰੂਮਾਂ ਤੋਂ ਲੈ ਕੇ ਵੱਡੇ ਸਟੋਰਾਂ ਤੱਕ, ਓਪਨ ਜਿਮ ਹੈਵੀ ਤੇ ਲਾਈਟ ਜਿਮ, ਪੱਕੇ ਪਾਰਕ ਤੇ 24 ਘੰਟੇ ਲਾਈਟਾਂ ਰਾਤ ਨੂੰ ਜਗਦੀਆਂ, ਲੋਕ ਰਾਤ ਨੂੰ ਘੁੰਮਦੇ ਆ, ਨਜ਼ਾਰਾ ਲੈਂਦੇ ਆ। ਤੇ ਮੈਂ ਸੋਚਦਾ ਸੀ ਜੇ ਗਰੁੱਪ ਨਾ ਹੁੰਦਾ, ਇਹ ਗਰਾਊਂਡ ਨਹੀਂ ਸੀ ਹੋਣਾ। ਇਹ ਉਹੀ ਗਰਾਊਂਡ ਹੈ ਜਿਹਦੇ ਵਿੱਚ ਕਿਸੇ ਟਾਈਮ ਅਮਲੀ ਨਸ਼ਾ ਕਰਦੇ ਸੀ, ਲੰਮੇ ਪੈ ਪੈ ਦਾਰੂ ਪੀਂਦੇ ਸੀ, ਇੱਥੇ ਭੰਗ ਉੱਗੀ ਸੀ, ਆਹ ਜਿਹੜੀਆਂ ਕੰਧਾਂ ਵਾ ਐਡਾ ਐਡਾ ਗੰਦ ਉੱਗਿਆ ਸੀ। ਜਿੱਦਣ ਅਸੀਂ ਪਹਿਲੇ ਦਿਨ ਇਸ ਗਰਾਊਂਡ 'ਚ ਵੜੇ ਸੀ, ਇਸ ਗਰਾਊਂਡ 'ਚ ਇੰਨਾ ਬੁਰਾ ਹਾਲ ਸੀ, ਵੜਨ ਨੂੰ ਦਿਲ ਨਹੀਂ ਕਰਦਾ। ਇਹ ਉਹ ਗਰਾਊਂਡ ਹੈ ਜਿਹਦੇ 'ਚ ਪੂਰੇ ਪਿੰਡ ਦਾ ਜਿਹੜਾ ਪਾਣੀ ਹੈ, ਛੱਪੜ 'ਚ ਨਹੀਂ ਜਾਂਦਾ, ਇਸ ਗਰਾਊਂਡ 'ਚ ਆਉਂਦਾ ਸੀ। ਅਸੀਂ ਹੱਥੀਂ ਕੰਮ ਕੀਤਾ ਵਾ ਤੇ ਇਹ NRI group Nangal Lubana ਇਸ ਗਰਾਊਂਡ ਦੀ ਜ਼ਿੰਮੇਵਾਰੀ ਬਹੁਤ ਵਧੀਆ ਤਰੀਕੇ ਨਿਭਾ ਰਿਹਾ ਵਾ ਤੇ ਬਾਹਰ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ। ਤੇ ਮੈਂ ਹੋਰ ਵੀ ਸੁਨੇਹਾ ਦੇਣਾ ਚਾਹੁੰਦਾ ਵਾਂ, ਜਿਹੜੇ ਬਾਹਰ ਵਾਲੇ ਭਰਾ ਚੱਲਦੇ ਮੈਚਾਂ ਸਹਿਯੋਗ ਕਰਦੇ ਆ ਜਾਂ ਕਰ ਰਹੇ ਆ, ਕਰਨਗੇ, ਅੱਜ ਸੈਕਿੰਡ ਦਿਨ ਹੈ, ਉਹ ਗਰੁੱਪ ਦੇ ਗਰਾਊਂਡ ਵਾਸਤੇ ਵੀ ਥੋੜ੍ਹਾ ਬਹੁਤਾ ਟ੍ਰੇਨਿੰਗ ਹੋਰ ਭੇਜੋ, ਕਿਉਂਕਿ ਇਸ ਗਰਾਊਂਡ ਵਿੱਚ ਅਸੀਂ ਹੋਰ ਵੀ ਰੰਗ ਭਰਨੇ ਆ। ਜਿੱਦਾਂ ਪੰਜਾਬੀ ਵਿਰਸਾ ਦਾ ਹਰੇ ਦਰਖਤ ਹੈ, ਕਈ ਤਰ੍ਹਾਂ ਦੇ ਦਰਖਤ ਲੱਗੇ ਆ, ਇਸ ਗਰਾਊਂਡ ਵਿੱਚ ਅਸੀਂ ਹੋਰ ਵੀ ਬੜੇ ਰੰਗ ਭਰਨੇ ਆ, ਕਿਉਂਕਿ ਇਹ ਗਰਾਊਂਡ ਹੁਣ ਤੱਕ ਦੀ ਕੰਡੀਸ਼ਨ ਦੇ ਮੁਤਾਬਕ ਪੂਰੇ ਪੰਜਾਬ ਵਿੱਚ ਇਹ ਪਹਿਲਾ ਗਰਾਊਂਡ ਹੈ ਕਿ ਜਿਹੜਾ ਇਸ ਗਰਾਊਂਡ ਦੇ ਬਰਾਬਰ ਕੋਈ ਗਰਾਊਂਡ ਨਹੀਂ ਹੈ। ਇਸ ਕਰਕੇ ਇਸ ਗਰਾਊਂਡ ਨੂੰ ਹੋਰ ਵਧੀਆ ਬਣਾਉਣ ਵਾਸਤੇ ਸਹਿਯੋਗ ਦੀ ਲੋੜ ਹੈ। ਇਸ ਗਰਾਊਂਡ 'ਚ ਅਸੀਂ ਹੋਰ ਇਹੋ ਜਿਹੇ ਰੰਗ ਭਰਨੇ ਆ ਕਿ ਜਿਹੜਾ ਲੋਕੀ ਦੇਖਣਗੇ ਪੰਜਾਬ ਦਾ ਪਹਿਲਾ ਗਰਾਊਂਡ ਹੈ। ਕਿਉਂਕਿ ਮੈਂ ਇਹ ਗਰਾਊਂਡ ਬਣਾਉਣ ਤੋਂ ਪਹਿਲੇ ਹੀ ਮੈਂ ਪੰਜਾਬ ਦੇ ਸਾਰੇ ਗਰਾਊਂਡ ਘੁੰਮੇ, ਇਸ ਗਰਾਊਂਡ ਵਰਗਾ ਗਰਾਊਂਡ ਨਹੀਂ ਹੈ। ਤੇ ਬੜੀ ਮਿਹਨਤ ਨਾਲ ਕੰਮ ਕਰਦੇ ਆ ਤੇ ਸਾਰੇ ਭਰਾਵਾਂ ਅੱਗੇ ਬੇਨਤੀ ਹੈ, ਇਲਾਕੇ ਅੱਗੇ ਬੇਨਤੀ ਹੈ, ਇਸ ਗਰਾਊਂਡ ਨੂੰ ਹੋਰ ਵਧੀਆ ਬਣਾਉਣ ਵਾਸਤੇ ਆਪਣਾ ਸਹਿਯੋਗ ਕਰੀਏ। ਤੇ ਦੂਜੀ ਗੱਲ ਹੈ, ਇਸ ਲਾਈਵ ਰਾਹੀਂ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਪੰਚਾਇਤਾਂ ਨੂੰ, ਨੌਜਵਾਨਾਂ ਨੂੰ ਕਿ ਜੇਕਰ ਆਪਾਂ ਪੰਜਾਬ ਨੂੰ ਬਚਾਉਣਾ ਵਾ ਤੇ ਗਰਾਊਂਡਾਂ ਤੇ ਜ਼ੋਰ ਦੇਣਾ ਪੈਣਾ ਵਾ, ਐਜੂਕੇਸ਼ਨ ਤੇ ਜ਼ੋਰ ਦੇਣਾ ਪੈਣਾ ਵਾ, ਤਾਂ ਹੀ ਇਹ ਨੌਜਵਾਨ ਨਸ਼ਿਆਂ ਤੋਂ ਬਚ ਕੇ ਮਾੜਾਂ ਤੇ ਮੋੜਾਂ ਦੇ ਜਿਹੜੇ ਖੜ੍ਹ ਕੇ ਗੱਲਾਂ ਕਰਦੇ ਆ, ਉਹ ਨਸ਼ੇ ਕਰਦੇ ਆ, ਲੜਾਈਆਂ ਝਗੜੇ ਕਰਦੇ ਆ, ਗਰਾਊਂਡਾਂ ਨਾਲ ਜੁੜਨਗੇ, ਪੜ੍ਹਾਈਆਂ ਨਾਲ ਜੁੜਨਗੇ, ਐਜੂਕੇਸ਼ਨ ਨਾਲ ਜੁੜਨਗੇ, ਫਿਜ਼ੀਕਲ ਫਿੱਟ ਹੋਏਗਾ ਤੇ ਪੰਜਾਬ ਤੰਦਰੁਸਤ ਹੋਏਗਾ। ਨਹੀਂ ਤਾਂ ਆਪਾਂ ਗੱਲਾਂ ਸੁਣਦੇ ਆਂ, ਅਖਬਾਰਾਂ 'ਚ ਖਬਰਾਂ ਸੁਣਦੇ ਆਂ, ਤੰਦਰੁਸਤ ਪੰਜਾਬ, ਪੜ੍ਹਦਾ ਪੰਜਾਬ, ਉੱਡਦਾ ਪੰਜਾਬ, ਪਰ ਗਰਾਊਂਡ ਲੈਵਲ ਤੇ ਕੁਛ ਨਹੀਂ ਹੁੰਦਾ। ਇਸ ਕਰਕੇ ਜ਼ਰੂਰੀ ਬੇਨਤੀ ਹੈ ਲਾਈਵ ਦੇ ਦੁਆਰਾ, ਇਹ ਚੈਨਲ ਵਾਲਾ ਬਹੁਤ ਧੰਨਵਾਦ ਕਿ ਗਰਾਊਂਡਾਂ ਨਾਲ ਜੋੜ ਦਈਏ, ਨੌਜਵਾਨਾਂ ਨੂੰ ਗਰਾਊਂਡਾਂ ਨਾਲ ਜੋੜੀਏ, ਐਜੂਕੇਸ਼ਨ ਨਾਲ ਜੋੜੀਏ, ਪੜ੍ਹਾਈ ਨਾਲ ਜੋੜੀਏ। ਤੇ ਫਿਰ ਦੁਬਾਰਾ ਭਾਜੀ ਗੁਰਪ੍ਰੀਤ ਸਿੰਘ ਧੰਨਵਾਦ ਜਿਨ੍ਹਾਂ ਨੇ ਸਟਾਰਟ ਕੀਤਾ ਵਾ, ਤੇ ਬਾਕੀ ਬਾਹਰ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਜਿਹੜੇ ਸਪੋਰਟ ਕਰ ਰਹੇ ਆ। ਉਹਨਾਂ ਅੱਗੇ ਇਹੀ ਬੇਨਤੀ ਹੈ ਵੀ ਗਰਾਊਂਡ ਵਿੱਚ ਆ ਹੋਰ ਵੀ ਕਈ ਕੰਮ ਕਰਨੇ ਆ ਤੇ ਗਰਾਊਂਡ ਨੂੰ ਹੋਰ ਕੰਮ ਕਰਨ ਵਾਸਤੇ ਆਪਾਂ ਸਹਿਯੋਗ ਕਰੀਏ। ਤੇ ਬਾਕੀ ਬਹੁਤ ਸੋਹਣਾ ਲਾਈਵ ਚੱਲ ਰਿਹਾ ਵਾ, ਕੱਲ੍ਹ ਵੀ ਦੇਖਿਆ, ਅੱਜ ਵੀ ਲਾਈਵ ਸਾਰਾ ਦਿਨ ਚੱਲੂਗਾ। ਤੇ ਚੈਨਲ ਆ ਫਿਰ ਦੁਬਾਰਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।